ਲੈ ਵੀ ਜੀ ਨੇ ਤਰੱਕੀ ਕਰਨੀ ਆ ਮੈਂ ਨਾ ਤੁਹਾਨੂੰ ਇੱਕ ਉਦਾਹਰਨ ਅੱਜ ਇੱਕ ਐਗਜ਼ੈਂਪਲ ਬਹੁਤ ਵੱਡੀ ਦਿਖਾਉਣ ਲੱਗਾ ਆਪਾਂ ਨਾ ਡੱਬ ਵਾਲੀ ਦੇ ਵਿੱਚ ਮਸ਼ੀਨਾਂ ਦੀ ਐਡ ਕੀਤੀ ਸੀ ਐਮ ਐਸ ਬੀ ਮੱਕੜ ਸਪਰੇ ਬੂਮ ਵਾਲਿਆਂ ਦੀ ਐਡ ਕੀਤੀ ਸੀ ਆਪਾਂ ਉਦੋਂ ਇੱਕ ਮਸ਼ੀਨ ਬਣੀ ਸੀਗੀ ਤੁਸੀਂ ਅੱਜ ਇਹ ਦੇਖੋ ਯਾਰ ਬੰਦਿਆਂ ਨੇ ਤਰੱਕੀ ਕੀਤੀ ਆ ਅੱਜ ਬਾਹਰਲੇ ਮੌਲਖਾਂ ਦੇ ਵਿੱਚ ਸਮਾਨ ਜਾਂਦਾ ਇਹਨਾਂ ਦਾ ਆ ਦੇਖੋ ਆ ਬੂਮ ਹਜੇ ਥੋੜਾ ਦੂਰ ਆ ਆ ਬੂਮ ਦੇ ਵਿੱਚ ਤਾਂ ਇਹਨਾਂ ਨੇ ਸਾਰੀਆਂ ਕਸਰਾਂ ਹੀ ਕੱਢਤੀਆਂ ਐਦੀ ਟੱਕਰ ਦਾ ਤਾਂ ਇਹਦੇ ਤੁਹਾਨੂੰ ਮੈਂ ਦਿਖਾਉਂਗਾ ਫੈਕਸ਼ਨ ਦੱਸਦਾ ਐਸ ਬੂਮ ਦੀ ਟੱਕਰ ਦਾ ਤਾਂ ਹੋ ਸਕਦਾ ਆਲ ਇੰਡੀਆ ਦੇ ਵਿੱਚ ਕੋਈ ਵੀ ਬੂਮ ਹੋਵੇ ਹੀ ਨਾ ਹੋ ਸਕਦਾ ਤੇ ਆ ਦੇਖੋ ਯਾਰ ਇਹਦੇ ਥੱਲੇ ਵੀ ਮੈਨੂੰ ਇੰਨਾ ਪਤਾ ਵੀ ਆ ਐਡਾ ਵੱਡਾ ਬਣਾਤਾ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਇਹ ਕਾਹਦੇ ਕਿਕਰਾਂ ਤੇ ਸਪਰੇਅ ਕਰਨ ਵਾਸਤੇ ਬਣਾਤਾ ਇਹਨਾਂ ਨੇ ਪਤ ਨਹੀਂ ਸੇਮ ਵਿਭਾਗ ਵਾਲਿਆਂ ਨੇ ਬਣਵਾਇਆ ਇਹਨਾਂ ਤੋਂ ਪਤ ਨਹੀਂ ਕਿਸੇ ਬਾਗ ਵਾਲੇ ਨੇ ਬਣਵਾਇਆ ਪਤ ਨਹੀਂ ਕਿੱਥੇ ਜਾਣਾ ਇਹ ਇੱਕ ਆਮ ਅਗਰਲੇ ਪਾਸੇ ਖੜਾ ਐਦੇ ਤਾਂ ਰਾਮ ਨਾਲ ਥੱਲੇ ਦੀ ਪ੍ਰੀਤ ਸਕਾਰਪਿਓ ਗੱਡੀ ਲੰਘ ਜੂਗੀ ਹਨ ਜੇ ਸੜਕ ਤੇ ਜਾਂਦਾ ਹੋਵੇ ਤਾਂ ਰਾਹ ਦੇਣ ਦੀ ਲੋੜ ਹੀ ਨਹੀਂ ਬਸ ਥੱਲੇ ਦੀ ਆਵਾਜ਼ ਹੀ ਲੰਗੀ ਜਾਊਗੀ ਹਨ ਜਿੱਧਰ ਦੀ ਮਾਰ ਜਪ੍ਰੀਤ ਦੇ ਘਰੋਂ ਗਰੌਂਗ ਸਾਡ ਨਾਤਰ ਪਰ ਆਪਣੇ ਨਾਲ ਬਾਈ ਗੁਰਾਂ ਦਿੱਤਾ ਇਸ ਕੰਪਨੀ ਦੇ ਮਾਲਕ ਹੈ ਤੇ ਕੰਪਨੀ ਦੇ ਮਾਲਕਵੇਂ ਨੂੰ ਉਰੇ ਚਾਚਾ ਉਰੇ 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 ਕੰਪਨੀ ਦੇ ਮਾਲਕ ਕਿਵੇਂ ਬਣਿਆ ਜਾਂਦਾ ਮੈਂ ਤੁਹਾਨੂੰ ਦੱਸਦਾ ਕਿ ਨਾ ਕੁਰਸੀਆਂ ਤੇ ਬਹਿਣਾ ਬੜਾ ਸੌਖਾ ਇੱਧਰ ਪਹਿਲਾਂ ਤਾਂ ਆਹ ਬੰਦੇ ਦਾ ਹੱਥ ਦੇਖੋ ਇਹਦੇ ਥੋੜਾ ਵੱਜਿਆ ਵਾ ਆ ਚਾਚਾ ਕਾਤੋਂ ਸੱਦਿਆ ਇਹਦਾ ਪੈਰ ਵੇਖੋ ਪ੍ਰੀਤ ਮਾੜੀ ਕੈਮਰਾ ਮਾਰਾ ਜਾ ਕੇ ਪੈਰ ਤੇ ਇਹਦਾ ਪੈਰ ਵੇਖੋ ਇਹਦੇ ਰੈਮਡ ਹੈ ਕਿ ਪੈ ਹਣਾ ਹਾਂਜੀ ਹਾਂਜੀ ਰੈਮਡ ਐਵੇਂ ਮਾਲਕ ਬਣਦੇ ਆ ਐਵੇਂ ਬਹਿ ਕੇ ਕੁਰਸੀ ਤੇ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਐਵੇਂ ਐਵੇਂ ਬਣਿਆ ਜਾਂਦਾ ਏਡੀਆਂ ਕੰਪਨੀਆਂ ਦੇ ਮਾਲਕ ਐਵੇਂ ਆਇਨਾ ਬਣਦਾ ਬਾਈ ਗੁਰਨਾਥੇ ਹਾਂਜੀ ਪਹਿਲਾਂ ਮੈਨੂੰ ਆਹ ਦੱਸ ਆ ਕਿੱਥੇ ਜਾਣੀ ਆ ਆ ਮਸ਼ੀਨ ਇਹ ਅਮਰੀਕਾ ਜਾਣੀ ਆ ਜੀ ਲੈ ਬਈ ਮੱਲਾ ਅਮਰੀਕਾ ਜਾਣੀ ਆ ਆ ਮਸ਼ੀਨ ਇਹ ਅਮਰੀਕਾ ਤੋਂ ਆਰਡਰ ਆਇਆ ਕਿਵੇਂ ਆਪਣੇ ਕੋਲੇ ਆਪਣੇ ਕੋਲੇ ਉਹਨਾਂ ਨੇ ਫੋਨ ਤੇ ਪਹਿਲਾਂ ਕੰਟੈਕਟ ਕੀਤਾ ਜੀ ਹੂੰ ਉਸ ਤੋਂ ਬਾਅਦ ਬਾਈ ਹੋਰੀ ਆਏ ਹੂੰ ਤੇ ਉਹਨਾਂ ਨੂੰ ਦੱਸਤਾ ਉਹਨਾਂ ਨੇ ਵੀ ਆ ਨੂੰ ਇੰਨੀ ਉੱਚੀ ਚਾਹੀਦੀ ਹੈ ਮਸ਼ੀਨ ਹੂੰ ਤੇ ਵੀ ਸਾਰਾ ਉਹਨਾਂ ਨੇ ਦੱਸਤਾ ਸੀਗਾ ਵੀ ਉੱਚੀ ਨਹੀਂ ਮੈਂ ਇੰਨੀ ਚੌੜੀ ਚੜਾਈ ਜਾਈਦੀ ਹੈਗੀ ਉਸ ਤੋਂ ਬਾਅਦ ਫਿਰ ਆਪਾਂ ਬਣਾਤੀ ਸਾਰੀ ਨਹੀਂ ਤੇ ਇਹ ਜਿਹੜੀ ਮਸ਼ੀਨ ਆ ਇੰਨੀ ਉੱਚੀ ਬਣ ਗਈ ਆ ਤੇ ਆਹ ਜਿਹੜੀਆਂ ਖਿੱਚਾਂ ਪਾਈਆਂ ਇਹ ਤੇ ਡੋਲਰ ਤੋਂ ਹੀ ਪਾਈਆਂ ਆਹ ਜਿਹੜਾ ਆਹ ਜਿਹੜੀ سپورਟ ਦਿੱਤੀ ਹੋਈ ਜੀ ਅੱਗੇ ਪਿੱਛੇ ਵੀ ਆਹ ਲਾਉਣਾ سپورਟਾਂ ਲਾਤੀਆਂ ਜੀ ਇਹ ਉਹਨਾਂ ਨੇ ਕਿ ਕਿੱਥੇ ਕਰਨੀ ਸਪਰੇ ਇਹ ਜਿਹੇ ਬਲੂ 베ਰੀ ਤੇ ਚੱਲੂ ਜੀ ਅੱਛਾ ਬਲੂ 베ਰੀ ਤੇ ਸਪਰੇ ਬਲੂ 베ਰੀ ਇੰਨੀ ਉੱਚੀ ਹੋ ਜਾਂਦੀ ਆ ਹਾਂਜੀ ਉਹਨਾਂ ਨੇ ਕਹਿੰਦੇ ਇਹ ਵੀ 10 ਫੁੱਟ ਦਾ ਬੂਟਾ ਹੋ ਜਾਂਦਾ 10 ਫੁੱਟ ਦਾ ਬੂਟਾ ਹੋ ਜਾਂਦਾ ਉਹਦੇ ਹਿਸਾਬ ਨਾਲ ਯਾਰ ਮੈਂ ਤਾਂ ਕਹਿੰਨਾ ਪ੍ਰੀਤ ਇਹ ਯਾਰ ਆਪਣੇ ਪੰਜਾਬ 'ਚ ਵੀ ਕੰਮ ਆ ਸਕਦੀ ਹੈ ਦੇਖ ਕੱਲੀ ਸਪਰੇਅ ਦੇ ਕੰਮ ਨਹੀਂ ਕਿਸੇ ਬੰਦੇ ਨੇ ਯਾਰ ਕੋਠੀ ਕਾਠੀ ਨੂੰ ਰੰਗ ਕਰਨਾ ਮੈਂ ਤਾਂ ਨਾ ਡਾਲੇ-ਡਾਲੇ ਲਈ ਫਿਰੇ ਤਾਂ ਵੀ ਲੋਟਾ ਟਰਨਮੈਂਟ ਵੇਖਣ ਜਾਣਾ ਸਾਰੇ ਤਾਂ ਵੀ ਬੰਦਾ ਨਾਲ ਨਾਲ ਜਾ ਕੇ ਲਾ ਲਵੇ ਟਰਨਮੈਂਟ ਸਾਰਾ ਟੱਬਰ ਏਸੀ 'ਚ ਬੈਠਾ ਦੇਖੀ ਜੋ ਏਸੀ ਆ ਹਾਂਜੀ ਇਹ ਤਾਂ ਸਾਨੂੰ ਵੀ ਬਣਾ ਕੇ ਦੇ ਯਾਰ 1000 ਹੈਂ ਸਾਡੇ ਪਿੰਡ ਸਟੇਡੀਅਮ ਪੀੜਾ ਯਾਰ ਆਮ ਨਾਲ ਉੱਤੇ ਬਹਿ ਗਿਆ ਚੱਲੀਏ ਫ੍ਰੀਤ ਉੱਤੇ ਤਾਂ ਆਜੋ ਹੈ ਤਾਂ ਹਾਂ ਪੈਟਰੋਲ ਪੰਪ ਤੇ ਲਾ ਦਿਆ ਕਰਾਂਗੇ ਹਨਾ ਕਰਨੇ ਹੋਏ ਹਾਂ ਯਾਰ ਗੱਲ ਬਣ ਗਈ ਯਾਰ ਇਹ ਤਾਂ ਇੰਜਣ ਕਿਹੜਾ ਰੱਖਤਾ ਪੋਏ ਕਰ ਦਿੱਤੇ ਇਹ ਚ ਮਹੀਂਦਰਾ ਦਾ ਇੰਜਣ ਹੀ ਹੈ ਜੀ ਇਹ ਚ ਵੱਡਾ ਹਾਂਜੀ ਇਹ ਚ 60 ਪਾਵਰ ਇੰਜਣ ਹੈ ਜੀ 60 ਹਾਰਸ ਪਾਵਰ ਇੰਜਣ ਆ ਤੇ ਤਾਕਤਾਂ ਸਾਰੀਆਂ ਇੱਥੇ ਹੀ ਦੇਤੀਆਂ ਹਾਂਜੀ ਕੰਟਰੋਲਰ ਸਾਰਾ ਆਪਣਾ ਡਰਾਈਵਰ ਦੇ ਕੋਲ ਹੀ ਤੇ ਬੰਦੇ ਬੰਦੇ ਚੈੱਕ ਕਰਕੇ ਮਸ਼ੀਨ ਜਿੰਨਾਂ ਦੀ ਬਣੀ ਆ ਹਾਂਜੀ ਉਹ ਬਾਈ ਹੋਰੇ ਆਏ ਸੀ ਚਾਰ ਪੰਜ ਵਾਰੀ ਆ ਕੇ ਚਲਾ ਕੇ ਦੇ ਗਏ ਹਾਂ ਇਹ ਸਵੇਰ ਚਲਾਈ ਸੀ ਉਹਨਾਂ ਨੇ ਆਪਣੇ 8 ਵਜੇ ਸ਼ਾਮ ਤੱਕ ਚਲਾਈ ਉਹਨਾਂ ਨੇ ਸਾਰਾ ਦਿਨ ਇਹ ਮਸ਼ੀਨ ਹਾਂਜੀ ਹੂੰ ਤੇ ਉਸ ਤੋਂ ਬਾਅਦ ਗਏ ਬਾਈ ਹੋਰੇ ਉਸ ਤੋਂ ਦੁਬਾਰਾ ਫੇਰ ਆਈ ਸੀ ਇੱਕ ਵਾਰ ਫੇਰ ਫੇਰ ਉਹਨਾਂ ਨੇ ਬੰਦਾ ਹੋਰ ਭੇਜਿਆ ਸੀਗਾ ਫੇਰ ਫੇਰ ਉਹਨਾਂ ਨੇ ਚਲਾ ਕੇ ਸਾਰੇ ਵੀ ਪਾਸਾ ਉਹ ਨਾ ਦੇ ਮਸ਼ੀਨ ਟੈਸਟਿੰਗ ਦੇ ਵਿੱਚ ਪਾਸਾ ਮਸ਼ੀਨ ਟੈਸਟਿੰਗ ਦੇ ਵਿੱਚ ਮਸ਼ੀਨ ਪਾਸ ਹੈ ਏਸੀ ਵੀ ਲੱਗਿਆ ਜੀ ਇਹਦੇ ਵਿੱਚ ਆ ਏਸੀ ਲਾਤਾ ਇਹਦੇ ਵਿੱਚ ਤੁਸੀਂ ਵੀ ਫਿਟ ਕਰਤਾ ਸੀ ਹਾਂਜੀ ਆਪਾਂ ਹੀ ਕਰੀ ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ ਜੀ ਹਾਂ ਮਿਊਜ਼ਿਕ ਸਿਸਟਮ ਲਾਤਾ ਕੈਮਰਾ ਕੂਮਰਾ ਵੀ ਲਾਉਣਾ ਹੋਵੇ ਜਿਹੜੀ ਚੀਜ਼ ਲਾਉਣੀ ਹੋਵੇ ਬਾਕੀ ਇਹਦੇ ਵਿੱਚ ਨਾ ਜਿਵੇਂ ਆਪਾਂ ਹਾਰੇ ਲੱਗੇ ਹੋਏ ਆ ਇਹਨਾਂ ਤੇ ਐਲਈਡੀ ਲਾਈਟਾਂ ਵੀ ਲੱਗਣੀਆਂ ਹਜੇ अच्छा हां जी ये वो वो ओदी लोड ਆ ਕਿ ਬਸ ਸ਼ਿਕਨੀ ਵਾਸਤੇ ਕਰਨਾ ਗਾਉ ਨਹੀਂ ਨਹੀਂ ਉੱਥੇ ਕਹਿੰਦੇ ਵੀ ਜ਼ਰੂਰਤ ਹੈ ਜੀ ਉਹਦੀ ਪਫਾਰਾ ਜਿਵੇਂ ਰਾਤ ਨੂੰ ਸਪਰੇਅ ਕਰਦੇ ਨਾ ਹਾਂ ਪਫਾਰੇ ਦੇ ਲਾਈਟ ਪੈਂਦੀ ਰਹਿੰਦੀ ਹੈ ਪਤਾ ਲੱਗ ਜਾਂਦਾ ਬੰਦ ਹੋਇਆ ਜਾਂ ਚੱਲੀ ਜਾਂਦਾ ਹਾਂ ਫੇ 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 ਫਿਰ ਪ੍ਰੀ ਤੋ ਸੱਤ ਰੰਗੇ ਜੇ ਕੜਦਾ ਹਾਂ ਨਾ ਉਹਦੇ ਨਾਲ ਫਿਰ ਪਤਾ ਲੱਗਦਾ ਆਪਾਂ ਨੂੰ ਕਿ ਭਾਈ ਸਾਡਾ ਸਾਡਾ ਪਫਾਰਾ ਚੱਲਦਾ ਕਿ ਨਹੀਂ ਚੱਲਦਾ ਹਾਂਜੀ ਤੇ ਮੈਂ ਤੁਹਾਨੂੰ ਨਾ ਇੱਕ ਹੋਰ ਚੀਜ਼ ਦਿਖਾਉਣ ਵਾਲੀ ਆ ਇੱਕ ਚੀਜ਼ ਹੋਰ ਦੇਖਣ ਵਾਲੀ ਆ ਤੁਸੀਂ ਦੇਖੋ ਕਿ ਪਹਿਲੀਆਂ ਦੇ ਵਿੱਚ ਜਦੋਂ ਸਪਰੇ ਬੂਮ ਬਣਦੇ ਸੀ ਨਾ ਉਦੋਂ ਇਹਨਾਂ ਦਾ ਚੇਨ ਸਿਸਟਮ ਆਉਂਦਾ ਹੁੰਦਾ ਸੀ ਹੈਨਾ ਬਾਈ ਹਾਂਜੀ ਉਦੋਂ ਚੇਨ ਸੀਗੀ ਹੈਨਾ ਪਹਿਲੀਆਂ ਦੇ ਵਿੱਚ ਚੇਨ ਆਉਂਦੀ ਸੀ ਤੇ ਚੇਨ ਦੀ ਪ੍ਰੋਬਲਮ ਪਤਾ ਕੀ ਆ ਜਾਂਦੀ ਸੀ ਚੇਨ ਲੈ ਜਾਂਦੀ ਸੀ ਤੇ ਹੁਣ ਤੁਸੀਂ ਇਹ ਦੇਖੋ ਵੀ ਦੇਖੋ ਇਹਦਾ ਇਹ 4/4 ਆ ਇਹਦਾ ਹੋ ਦੇਖੋ ਹੁਣ ਤੁਸੀਂ ਹਿੱਸਾ ਉੱਥੇ ਆ ਉਥੋਂ ਇਹਨਾਂ ਨੇ ਬਾਈ ਹੋਣਾ ਨੇ ਇਹਨੂੰ ਗੀਅਰ ਸਿਸਟਮ ਨਾਲ ਹੀ ਇੱਥੋਂ ਤੱਕ ਲੈ ਕੇ ਆਂਦਾ ਹੈਨਾ ਬਾਈ ਹਾਂਜੀ ਹਾਂਜੀ ਐਕਸਲ ਪਾਈ ਹੋਈ ਵਿੱਚ ਹਾਂ ਤੇ ਐਕਸਲ ਥ्रू ਹੀ ਆ ਘੁੰਦਾ ਹੀ ਸਾਰਾ ਗਰਾਰੀਆਂ ਜੀ ਥੱਲੇ ਫਿਰ ਫਿਰ ਤੁਸੀਂ ਇਹ ਦੇਖੋਗੇ ਜਿਹੜੀ ਇਹ ਦੇਖੋ ਮੁੜਦਾ ਵੀ ਆ ਮੋੜਨ ਲਈ ਵੀ ਇਹੀ ਰਾੜ ਆ ਹਾਂਜੀ ਹਾਂਜੀ ਇਹੀ ਰਾੜ ਹੈ ਤੇ ਇਹੀ ਰਾੜੇ ਨੂੰ ਚੱਕੇ ਨੂੰ ਤੋੜਨ ਲਈ ਦੋਨੇ ਚੀਜ਼ਾਂ ਮਤਲਬ ਇਕੱਠੀਆਂ ਹੀ ਆ ਤਾਂ ਇਹ ਇਹਨਾਂ ਨੇ ਇਹ ਇਹਨਾਂ ਦੀ ਇੰਜੀਨੀਅਰਿੰਗ ਆ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਬਹੁਤ ਸਾਰੀ ਸੁਧਾਈ ਤੋਂ ਬਾਅਦ ਜੇ ਅੱਜ ਇਹ ਇੰਨੀਆਂ ਮਸ਼ੀਨਾਂ ਬੇਚ ਚੁੱਕੇ ਆ ਨਾ ਬਣਾ ਕੇ ਉਦੇ ਬਦਲੇ ਕਈ ਮਸ਼ੀਨਾਂ ਢਾਹ ਪਨ ਕਰਕੇ ਉਦੋਂ ਬਾਅਦ ਇਹ ਪਰਫੈਕਸ਼ਨ ਤੇ ਪਹੁੰਚਿਆ ਇਹ ਕਾ ਮਸ਼ੀਨ ਤੁਹਾਨੂੰ ਦਿਖਾਉਂਦੇ ਆ ਇਹ ਮਸ਼ੀਨ ਦੇ ਵਿੱਚ ਬਾਈ ਗੁਰਦੇਤੇ ਆ ਕਰਤਾ ਹੈ ਇਹ ਸਪੇਸਰ हट ਜਾਂਦੇ ਆ ਇਸ ਨੇ ਹੁੰਦਾ ਚੌੜੀ ਭੀੜੇ ਕਰਨ ਵਾਸਤੇ ਜੀ ਅੱਛਾ ਜਿਵੇਂ ਹੁਣ ਇਹ ਹੈਗੀ ਹੈ ਚੌੜੀ ਮਸ਼ੀਨ ਜੀ ਹਾਂ ਕਿਸੇ ਫਸਲ ਦੇ ਵਿੱਚ ਨਹੀਂ ਚਲਦੀ ਤਾਂ ਆ ਸਪੇਸਰ ਨਿਕਲ ਜਾਂਦੇ ਜੀ ਇਹਨੂੰ ਆ ਭੀੜਾ ਕਰ ਸਕਦੇ ਆ ਫਿਰ ਇਹ ਟਰੈਕਟਰ ਹਿੱਸੇ ਤੇ ਟਰੈਕਟਰ ਹਿੱਸੇ ਤੇ ਹੋ ਜਾਂਦਾ ਹਾਂ ਜਿਉਂਨਾ ਟਰੈਕਟਰ ਤਾਂ ਹੁੰਦਾ ਹੈਗਾ ਜੇ ਤੇ ਚਾਰੇ ਆਪਾਂ ਸਪੈਸਰ ਕੱਢ ਦਾਂਗੇ ਫਿਰ ਇਹ ਟਰੈਕਟਰ ਹਿੱਸੇ ਤੇ ਹੋ ਜਾਊਗਾ ਹਾਂਜੀ ਹਾਂਜੀ ਹਾਂ ਵੀ ਫਿਰ ਆਪਾਂ ਟਰੈਕਟਰ ਵਾਲੀਆਂ ਬਿਲਕੁਲ ਟਰੈਕਟਰ ਵਾਲੀਆਂ ਲੀਹਾਂ ਦੇ ਵਿੱਚ ਇਹ ਚੱਲਣ ਦੇ ਯੋਗ ਹੋ ਜਾਊਗੀ ਇੱਕ ਤੁਸੀਂ ਮੈਨੂੰ ਹੋਰ ਗੱਲ ਦੱਸਦੇ ਸੀ ਕਿ ਵੀ ਜਿਹੜਾ ਤਾਂ ਬੂਮ ਆ ਉਹੋ ਹਾਈਟ ਹਾਈਟ ਤੁਸੀਂ ਹਾਂ ਇਹਦੀ ਆ ਜਾ ਹਾਂ ਇਹਦੀ ਹਾਈਟ ਕਿੰਨੀ ਆ ਆ ਮਸ਼ੀਨਾਂ ਦੀ ਹਾਈਟ ਘੱਟ ਹੁੰਦੀ ਹੈ ਇਹਦੀ 48 ਇੰਚ ਹਾਈਟ ਪੂਰੀ ਇਹਦੀ 48 ਇੰਚਾ ਪੂਰੀ ਐਸਾ ਮਸ਼ੀਨ ਦੀ ਹਾਈਟ ਆ ਜਿਹੜੀ ਉਹ ਆਮ ਮਸ਼ੀਨ ਮਤਲਬ ਕਲੀਅਰੈਂਸ ਜ਼ਿਆਦਾ ਹਾਂਜੀ ਵੀ ਉਹ ਕਹਿੰਦਾ ਮਤਲਬ ਜਿਵੇਂ ਝੋਨੇ ਦੇ ਵਿੱਚ ਆਰਾਮ ਨਾਲ ਸਪਰੇਅ ਕਰਦੀ ਐ ਕਿਸੇ ਫਸਲ 'ਚ ਨਰਮੇ 'ਚ ਚਲਾ ਲਓ ਚਾਹ ਝੋਨੇ ਚਲਾ ਲਓ ਮੁੰਜਰਾਂ ਨਹੀਂ ਮਾਰਦੀ ਐ ਇਹਦੇ ਵਿੱਚ ਥੱਲੋਂ ਪਲੇਨ ਐ ਸਾਰੀ ਕਿਤੇ ਵੀ ਫਸਲ ਨੂੰ ਨੁਕਸਾਨ ਨਹੀਂ ਕਰੂਈ ਇਹੇ ਹਾਂ ਭਈ ਇਹਦੇ ਥੱਲੇ ਫਸਲ ਆ ਜਿਹੜੀ ਇਹ ਇੰਨੀ ਸਾਫ਼ ਕਰਤੀ ਐ ਥੱਲੇ ਵਾਲੇ ਪਾਸਿਓਂ ਵੀ ਮਸਲਾ ਨਹੀਂ ਗਾ ਵੀ ਇਹ ਕਈ ਮਹੀਨਿਆਂ ਤੱਕ ਹੁੰਦਾ ਕੰਨੀਆਂ ਹੁੰਦੀਆਂ ਗਈਆਂ ਜਿਵੇਂ ਆਹ ਚੀਜ਼ਾਂ ਕੰਨੀਆਂ ਆ ਗਈਆਂ ਚਾਰੋਂ ਮੁੰਜਰ ਛਾੜਦੀਆਂ ਇਹ ਗਲਾਈ 'ਚ ਐ ਸਾਰੀ ਹੂੰ ਵੀ ਥੱਲੋਂ ਇੰਨਾ ਧਿਆਨ ਰੱਖਿਆ ਵੀ ਕੋਈ ਮਸਲਾ ਨਹੀਂਗਾ ਵੀ ਕਿਸੇ ਬੂਟੇ ਤੇ ਨਾਮ ਨੰਗੀ ਜਾਊਗੀ ਇਹ ਤਾਂ ਯਾਰ ਕਾਫੀ ਵੱਡੇ ਨਰਮੇ ਤੱਕ ਚਲਦੀ ਤੱਕ ਚਲਦੀ ਜੀ ਨਰਮੇ ਜੀ ਵਧੀਆ ਬਹੁਤ ਚਲਦੀ ਹੈ ਹਾਂਜੀ ਨਰਮੇ ਜੀ ਹੀ ਚਲਦੀ ਹੈ ਜੀ ਹਾਂ ਮਸ਼ੀਨਾਂ ਜਿਹੜੀਆਂ ਸਾਰੀਆਂ 42 ਇੰਚ ਆਉਂਦੇ ਹੈਗੇ ਆਪਣੇ ਕੋਲ 48 ਇੰਚ ਆ ਗਿਆ ਆਪਣੇ ਕੋਲ ਹੈ ਜੀ ਆਪਣੇ ਕੋਲ ਆਪਸ਼ਨ ਕਈ ਹੈ ਜੀ 48 ਇੰਚ ਕਰਾਉਣਾ ਜੇ ਜਿੰਨੀ ਮਰਜ਼ੀ ਉੱਚੀ ਮੀ ਕਰਾ ਲੋ ਚੌੜੀ ਭੀੜੀ ਕਰਾ ਲੋ ਉਹ ਜਿਹੀ ਜਿਹੀ ਰਿਕੁਆਇਰਮੈਂਟ ਹੈਗੀ ਗ੍ਰਾਹਕ ਦੀ ਉਹ ਸਾਰਾ ਹੋ ਜਾਂਦਾ ਯਾਰ ਮੈਂ ਤਾਂ ਦੇਖਿਆ ਹੁਣ ਤੁਸੀਂ ਉਹ ਉੱਡੀ ਕਰਕੇ ਦਿਖਾਈ ਦਿੱਤੀ ਹੁਣ ਅਗਲਾ ਚਾਹਵੇਂ ਤਾਂ ਉੱਡੀ ਕਰਾ ਲੈ ਹਾਂ ਜਿੰਨੀ ਮਰਜ਼ੀ ਕਰਾ ਲਓ ਜੀ ਹਨਾ ਵੀ ਆਪਣੇ ਵੱਲੋਂ ਤੋਂ ਉੱਡੀ ਕਰਾ ਲੈ ਕੋਈ ਤੇ ਹਨਾ ਦੂਜੀ ਖਾਸੀ ਤੇ ਜਿਵੇਂ ਆਪਾਂ ਬੂਮ ਬਣਾਇਆਗਾ ਇਹ ਜਿਵੇਂ ਮਸ਼ੀਨ ਆਪਾਂ ਆਲੂਆਂ ਤੇ ਜਾਂ ਮੱਕੀ ਤੇ ਲਾ ਲ ਤੁਸੀਂ ਬੈੱਡ ਤੇ ਸਪਰੇਅ ਕਰਦੇ ਆਂ ਕਈ ਵਾਰੀ ਕੀ ਹੁੰਦਾ ਨਾ ਵੀ ਮੱਕੀ ਤਾਂ ਪਾੜਾ ਚੌੜਾ ਵੀ ਡੰਦਾ ਇੱਕ ਟਾਇਰ ਖੜੀ ਚ ਚੱਲਦਾ ਇੱਕ ਸੇ ਚੱਲਦਾ ਹੈਗਾ ਬੈੱਡ ਤੇ ਤੇ ਮਸ਼ੀਨ ਟੇਢੀ ਹੋ ਜਾਂਦੀ ਹੈ ਟੇਢੀ ਹੋ ਜਾਂਦੀ ਹੈ ਤਾਂ ਉਹ ਕੀ ਕਰਦਾ ਵੀ ਜੇ ਬੂਮ ਫਿਕਸ ਹੈ ਜੇ ਟੇਢੀ ਹੋ ਗਈ ਮਸ਼ੀਨ ਤੇ ਬੂਮ ਵੀ ਐ ਕਰਦਾ ਟੇਡਾ ਹੋ ਜੂਗਾ ਹਾਂ ਤੇ ਇਹਦਾ ਜਿਹੜਾ ਬੂਮ ਹੈ ਜਦੋਂ ਆਪਾਂ ਖੋਲਤਾ ਹਾਂ ਬੂਮ ਲੈਵਲ ਤੇ ਰਹੂ ਆ ਮਤਲਬ ਬੂਮ ਮਸ਼ੀਨ ਸਸਪੈਂਸ਼ਨ ਵਾਂਗੂ ਬਣ ਗਿਆ ਵੀ ਬੂਮ ਐਵੇਂ ਰਹੂਗਾ ਮਸ਼ੀਨ ਜਿਵੇਂ ਮਰਜੀ ਹੋਈ ਉਹ ਬੂਮ ਨਹੀਂ ਹਿੱਲੂਗਾ ਤੇ ਨਾ ਇਹ ਝੋੜ ਮਾਰੇ ਨਾ ਇਹਦੀ ਟੁੱਟ ਭੱਜੇ ਮਤਲਬ ਮੈਂ ਸੌਖੇ ਸ਼ਬਦਾਂ ਚ ਸਮਝਾ ਦਿਆਂ ਕਿ ਜਿਹੜਾ ਬੂਮ ਆ ਉਹ ਵਾਟਰ ਲੈਵਲ ਚ ਰਹੂਗਾ ਵੀ ਜਿਹੜੇ ਲੈਵਲ ਦੇ ਵਿੱਚ ਬੂਮ ਆ ਉਹ ਉਵੇਂ ਹੀ ਰਹੂਗਾ ਮਸ਼ੀਨ ਹਿੱਲੀ ਜਾਵੇ ਕਰੀ ਜਾਵੇ ਬੂਮ ਨੂੰ ਫਰਕ ਨਹੀਂ ਪਊਗਾ ਐ ਬੂਮ ਨਹੀਂ ਐਵੇਂ ਕਰੂਗਾ ਇੱਕ ਪਾਸੇ ਬੈਠ ਤੇ ਆ ਗਈ ਤਾਂ ਬੂਮ ਸਿੱਧਾ ਰਹਿਣਾ ਹਾਂ ਬੂਮ ਬਿਲਕੁਲ ਸਿੱਧਾ ਹੀ ਰਹੂਗਾ ਜਿਵੇਂ ਮਤਲਬ ਜੋ ਮਰਜੀ ਮਸ਼ੀਨ ਟੇਢੀ ਮਿੱਡੀ ਹੋਈ ਜਾਵੇ ਬੂਮ ਨਹੀਂ ਟੇਡਾ ਮੇਟਾ ਹੁੰਦਾ ਨਹੀਂ ਮਤਲਬ ਇਹ ਇਹ ਤੁਹਾਡੀ ਮੇਰੇ ਹਿਸਾਬ ਨਾਲ ਮੈਂ ਤਾਂ ਹਜੇ ਤੱਕ ਇਹ ਬੂਮਾਂ ਦੇ ਵਿੱਚ ਸੁਧਾਰ ਨਹੀਂ ਸੁਣਿਆ ਸੀਗਾ ਇਹ ਹਣਾ ਜੀ ਆਇਆ ਕਈ ਮਸ਼ੀਨਾਂ ਦੇ ਵਿੱਚ ਵੀ ਆਇਆਗਾ ਆਇਆ ਆਇਆਗਾ ਪਰ ਇਹ ਤੁਸੀਂ ਇਵੈਂਟ ਕਰਤਾ ਇਹਦੇ ਵਿੱਚ ਮਤਲਬ ਇਹਦੇ ਵਿੱਚ ਤੁਸੀਂ ਇਹਦੇ ਐਡ ਕਰ ਥੋੜਾ ਜਿਹਾ ਹੋਰ ਤਰੀਕੇ ਨਾਲ ਆਇਆ ਆਪਾਂ ਥੋੜਾ ਜਿਹਾ ਉਸ ਤੋਂ ਸੁਧਾਰ ਕਰਕੇ ਬਣਾਇਆਗਾ ਅੱਛਾ ਹੂੰ ਇਹਦੇ ਵਿੱਚ ਪੰਜ ਲੀਵਰ ਹੈਗੇ ਜੀ ਇਹਦੇ ਵਿੱਚ ਹਾਂਜੀ ਇਹਦੇ ਉੱਪਰ ਇਹਦੇ ਉੱਪਰ ਪੰਜ ਲੀਵਰ ਹੈ ਜੀ ਹਾਂ ਪੰਜ ਪੰਜ ਲੀਵਰਾਂ ਦਾ ਇਹ ਫਾਇਦਾ ਹੁੰਦਾ ਜੀ ਜਿਵੇਂ ਆਪਾਂ ਬਾਗਤ ਸਪਰੇਅ ਕਰਨੀ ਹੈਗੀ ਹੂੰ ਤੇ ਬੀ ਸ਼ੇਪ ਬਣ ਜਾਂਦੀ ਹੈ ਜਿਵੇਂ ਆਪਣੀ ਬੀ ਬੈਣ ਦੀ ਹੁੰਦੀ ਹੈ ਇਸ ਤਰ੍ਹਾਂ ਖੜੇ ਹੋ ਜਾਂਦੇ ਬੂਮਾ ਅੱਛਾ ਹਾਂ ਹਾਂ ਐ ਐ ਸਲੋਟ ਹੋ ਜਾਂਦੀ ਹੈ ਹਾਂਜੀ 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 ਹਾਂ ਐਵੇਂ ਚੱਕ ਲੈਂਦੀ ਆ ਮਾਹ ਐਵੇਂ ਚੱਕ ਲੈਂਦੀ ਆ ਹੂੰ ਠੀਕ ਆ ਠੀਕ ਆ ਬਰੀਤ ਜਿਵੇਂ ਮਤਲਬ ਉਹ ਨਾ ਆਪਾਂ ਬਾਗ ਤੇ ਸਪਰੇ ਕਰਨੀ ਆ ਜਾਂ ਆਪਾਂ ਬਾਈ ਚਾਂਸ ਇੱਕ ਪਾਸਾ ਕਰਨਾ ਇੱਕ ਸਿੱਧਾ ਰੱਖਣਾ ਤਾਂ ਐਵੇਂ ਵੀ ਕਰ ਲੂਗੀ ਜਿਵੇਂ ਮਰਜ਼ੀ ਕਰ ਲੂਗੀ ਹਨਾ ਵੀ ਜਿਵੇਂ ਸਾਫ਼ ਆ ਵੀ ਮੇਰੀਆਂ ਬਾਹਾਂ ਲਈ ਦੇਖੋਗੇ ਤੁਸੀਂ ਐਂ ਕਰਨੀ ਆ ਐਂ ਵੀ ਕਰ ਲੂਗੀ ਜੇ ਐਂ ਕਰਨੀ ਆ ਇੱਕ ਤਾਂ ਬੰਦ ਕਰਕੇ ਵੀ ਕਰ ਲੂਗੀ ਜੇ ਇੱਕ ਐਂ ਕਰਨੀ ਐ ਐ ਵੀ ਕਰ ਲੂ ਜੇ ਦੋਨੇ ਐਂ ਕਰਨੀਆਂ ਐ ਕਰ ਲੂਗੀ ਸਾਰਾ ਕੁਝ ਕਰ ਲੂਗਾ ਮਤਲਬ ਜਿਵੇਂ ਇੱਕ ਬੰਦੇ ਦੀਆਂ ਬਾਹਾਂ ਜਿੰਨਾ ਵਰਕ ਕਰਦੀਆਂ ਉਹਨਾਂ ਇਹਦੇ ਬੂਮ ਵਰਕ ਕਰਨਗੇ ਆਪਣੇ ਪਹਿਲਾਂ ਵਾਲੇ ਮਹੀਨਾ ਵਿੱਚ ਤਾਂ ਹੈਂਡ ਬ੍ਰੇਕ ਨਹੀਂ ਹੁੰਦੇ ਸੀਗੇ ਹਾਂਜੀ ਹੁਣ ਆਪਾਂ ਹੈਂਡ ਬ੍ਰੇਕ ਦਾ ਇਹ ਵੀ ਫੈਸਿਲਿਟੀ ਕਰਤੀ ਫੈਸਿਲਿਟੀ ਕਰਤੀ ਹੈ ਦੀ ਹਾਂਜੀ ਤੇ ਇੰਜਨ ਇਹਨਾਂ ਦੇ ਵਿੱਚ ਵੀ ਮਹਿੰਦਰਾ ਦਾ ਮਹਿੰਦਰਾ ਦਾ ਮਹਿੰਦਰਾ ਦਾ ਹੀ ਰੱਖ ਕੇ ਦਿੰਨੇ ਆ ਕਿੰਨੇ ਚਿਰ ਦੇ ਵਿੱਚ ਮਸ਼ੀਨ ਦੇ ਦੇਵੋਗੇ ਕਿਸੇ ਵੀ ਬੰਦੇ ਨੇ ਜੇ ਬਣਾਉਣੀ ਹੋਵੇ ਤਾਂ 12 13 ਦਿਨਾਂ ਚ ਕਰ ਦਿੰਨੇ ਯਾਰ ਜੀ ਆਪਾਂ ਹੂੰ 12 ਦਿਨਾਂ ਚ 12 13 ਦਿਨਾਂ ਦੇ ਵਿੱਚ ਮਸ਼ੀਨ ਆ ਜਿਹੜੀ ਤਿਆਰ ਕਰਕੇ ਦੇ ਦਿੰਦੇ ਨੇ ਤੇ ਨਾਲ ਮਗਰਲੇ ਪਾਸੇ ਆ ਪਰ ਹਰੇਕ ਤੇ ਲਾ ਕੇ ਦਿੰਨੇ ਆ ਆ ਇਹ ਗ੍ਰਾਹਕ ਦੀ ਚੋਇਸ ਹੁੰਦੀ ਜੀ ਹੂੰ ਸਪਰੇਅ ਇਹਦੇ ਵਾਲਾ ਹਾਂ ਸਪਰੇਡਰ ਦੀ ਹਾਂ ਜੇ ਜਿਹਨੇ ਲਵਾਉਣਾਗਾ ਇਹ ਲੱਗ ਵੀ ਜਾਂਦਾ ਜੇ ਨਹੀਂ ਲਵਾਉਣਾ ਤਾਂ ਲੈ ਵੀ ਜਾਂਦਾ ਜੀ ਹਾਂ ਉਹ ਜੀ ਕੀਮਤ ਦਾ ਫਰਕ ਪੈ ਜਾਂਦਾ ਦਾ ਹਾਂ ਤੇ ਇਹ ਇਹ ਵੀ ਵਰਕ ਆ ਜਿਹੜਾ ਉਹਦੇ ਨਾਲ ਹੀ ਕਰਦਾ ਹਾਈਡਰੋਲਿਕ ਹਾਈਡਰੋਲਿਕ ਜੀ ਇੱਕ ਜੀ ਜ਼ੋਰ ਤੁਹਾਨੂੰ ਦੱਸਾਂ ਵੀ ਕਈ ਕਹਿੰਦੇ ਨਾ ਵੀ ਮੇਰੀ ਕਾਪੀ ਕਰ ਲਈ ਐ ਕਰ ਲਿਆ ਹੂੰ ਤੇ ਮੈਂ ਸਭ ਤੋਂ ਪਹਿਲਾਂ ਆਪਾਂ ਹਾਈਡਰੋਲਿਕ ਚ ਕੀ ਪਾਪਾ ਬਣਾਈ ਸੀ। ਹੂੰ ਵੀ ਬਣਾਉਣ ਨੂੰ ਦੁਨੀਆ ਬਣਾਈ ਜਾਂਦੀ ਹੈ ਬਾਈ ਜੀ। ਮੈਂ ਨਹੀਂ ਕਹਿੰਦਾ ਵੀ ਮੈਂ ਸਾਰਿਆਂ ਤੋਂ ਪਹਿਲਾਂ ਬਣਾਈ ਹੈ। ਹਾਂ। ਵੀ ਕਈ ਬੰਦੇ ਕਹਿੰਦੇ ਮੈਂ ਬਣਾਈ ਉਹ ਕਰੀ ਉਹ ਆਪਣੇ ਜੋ ਮੈਂ ਹੀ ਨਹੀਂ ਗੀ। ਵੀ ਦੁਨੀਆ ਬਣਾਈ ਜਾਂਦੀ ਹੈ। ਇਹ ਤੁਹਾਡਾ ਪੇਟੈਂਟ ਆ? ਹਾਂ ਆਪਣਾ ਪੇਟੈਂਟ ਹੈ ਜੀ। ਆ ਤੇ ਜੇ ਜਿਹੜਾ ਪੇਟੈਂਟ ਆ ਉਹ ਅਕਸਰ ਜੇ ਸਾਡਾ ਅਲੱਗ ਦਾ ਤਾਂ ਹੀ ਪੇਟੈਂਟ ਹੁੰਦਾ। ਹਾਂਜੀ ਹਾਂਜੀ। ਨਹੀਂ ਤਾਂ ਪੇਟੈਂਟ ਹੀ ਨਹੀਂ ਹੁੰਦਾ। ਹਾਂ ਨਹੀਂ ਹੁੰਦਾਗਾ। ਹੈਨਾ? ਤੇ ਜਿੰਨੀਆਂ ਵੀ ਮਸ਼ੀਨਾਂ ਹੈਗੀਆਂ ਆਪਾਂ ਸਾਰੀ ਕਾਗਜ ਕਾਰਵਾਈ ਪੂਰੀ ਕਰਕੇ ਉਸ ਤੋਂ ਬਾਅਦ ਵੀਡੀਓ ਕਰਦੇ ਆਂਗੇ ਯਾਰ ਜਿਹੜੇ ਬੰਦੇ ਮੈਂ ਇੱਕ ਗੱਲ ਜ਼ਿੰਦਗੀ ਯਾਦ ਰੱਖੀ ਆ ਵੀ ਜਿਹੜੇ ਬੰਦੇ ਤੋਂ ਰੀਸ ਨਹੀਂ ਹੁੰਦੀ ਹਾਂਜੀ ਉਹ ਜਾਂ ਵਿਰੋਧ ਕਰਨ ਲੱਗ ਜਾਂਦਾ ਜਾਂ ਉਹ ਕਹਿਣ ਲੱਗ ਜਾਂਦਾ ਮੇਰੀ ਰੀਸ ਕਰਦੇ ਆ ਫਲਾਣਾ ਕਰਦੇ ਆ ਅਸਲ ਦੇ ਵਿੱਚ ਯਾਰ ਕੌਣ ਕਿਸੇ ਦੀ ਰੀਸ ਨਾ ਨਾ ਕੋਈ ਰੀਸ ਨਾ ਪੈਦਾ ਹੋਇਆ ਨਾ ਰੀਸ ਨਾ ਕੋਈ ਮਰਦਾ ਕਿਸੇ ਦੀ ਨਾ ਨਾ ਕੋਈ ਰੀਸ ਨਾ ਕੰਮ ਕਰਦਾ ਨਾ ਰੀਸ ਨਾ ਖਾਂਦਾ ਸਭ ਆਪਦਾ ਖਾਣਾ ਆ ਸਭ ਆਪਦਾ ਕਮਾਉਣਾ ਆ ਹਾਂ ਕੰਟਰੈਕਟਰ ਦੇਖੋ ਜੀ ਦੁਨੀਆ ਤੇ ਕਿੰਨੇ ਬਣ ਜਾਂਦੇ ਆ ਜੀ ਹੂੰ ਜਿਹੜਾ ਚੰਗਾ ਲੱਗਦਾ ਉਹ ਲੈਂਦਾ ਜੀ ਹਾਂ ਤੇ ਅੱਜ ਮਾਲਕ ਦੀ ਕਿਰਪਾ ਨਾਲ ਪੂਰੀ ਦੁਨੀਆ ਚੋਂ ਆਰਡਰ ਆ ਯਾਰ ਹਾਂਜੀ ਬੰਦਿਆਂ ਕੋਲੇ ਆਉਂਦੇ ਆਪਣੇ ਕੋਲੇ ਬਾਹਰੋਂ ਦੇ ਮੁਲਕਾਂ ਤੋਂ ਵੀ ਆਉਂਦੇ ਆਗੇ ਹਾਂ ਬਈ ਹੁਣ ਕੱਲ ਨੂੰ ਕੋਈ ਬੰਦਾ ਕਹੇ ਸਾਡੀ ਰੀਸ ਨਾ ਗੂਠਾ ਪਣਾਈ ਫਿਰਦਾ ਨਹੀਂ ਭਾਈ ਥੋੜਾ ਬੱਜਿਆ ਤਾਂ ਭੱਜਿਆ ਗੂਠਾ ਹਾਂ ਐਵੇਂ ਨਹੀਂ ਆਏ ਨਹੀਂ ਕਿਸੇ ਦੀ ਰੀਸ ਰੂਸ ਨਾ ਕੁਛ ਕੀਤਾ ਜਾਂਦਾ ਤੇ ਕਿ ਕਿੰਨੇ ਚਿਰ ਚਾਰਟਰ ਦੇ ਦੋਗੇ ਮਸ਼ੀਨ ਤਿਆਰ ਕਰਕੇ ਜੀ ਹਾਂ 12 ਦਿਨਾਂ ਚ ਆਪਾਂ ਰੈਡੀ ਕਰ ਦੇਣਾ ਜਮਾ ਮਸ਼ੀਨ ਹਾਂਜੀ ਐਡੀ ਮਸ਼ੀਨ ਐਡੀ ਮਸ਼ੀਨ 12 ਦਿਨਾਂ ਚ ਪੂਰਾ ਨੈਟ ਵੀ ਜਿਹੜੇ ਦਿਨ ਤੋਂ ਆਪਾਂ ਨੂੰ ਸਾਈ ਦੇ ਕੇ ਗਏ ਬੰਦੇ ਉਸ ਦਿਨ ਤੋਂ ਗਿਣ ਲੈਣਾ ਹਾਂ 12 ਦਿਨਾਂ ਚ ਨੈਟ ਪੂਰੀ ਕਰਕੇ ਤਿਆਰ ਦੇ ਦਾਂਗੇ ਆਪਾਂ ਵਾਹ ਇੱਕ ਚੀਜ਼ ਹੋਰ ਖਾਸੀ ਤੇ ਜੀ ਆਪਣੀ ਮਸ਼ੀਨ ਕਹਦੇ ਖੁੱਭੂਗੀ ਨਹੀਂ हां यार आ ਗੱਲ ਪੱਕੀ ਪੱਕੀ ਐ ਬਹੁਤ ਸਾਰੀਆਂ ਮਸ਼ੀਨਾਂ ਪ੍ਰੀਤਜੀਤ ਦੇ ਰੀਲਾਂ ਹੀ ਬਹੁਤ ਵਾਇਰਲ ਹੋਈਆਂ ਲੋਕਾਂ ਦੀਆਂ ਖੂਬੀਆਂ ਵਾਲੀਆਂ हां ਆਪਣੀ ਮਸ਼ੀਨ ਦੀ ਨਾ ਆਪਾਂ ਤਸੱਲੀ ਵਾਸਤੇ ਗ੍ਰਾਹਕ ਦਾ ਨੰਬਰ ਦੇ ਦਾਂਗੇ ਬਗੈਰ ਦਾ ਪੁੱਛ ਲੈਣ ਵੀ ਕਿਹਦੇ ਵੀ ਮਸ਼ੀਨ ਆਪਣੀ ਖੂਬੀ ਹੋਵੇ ਤਾਂ ਕਿਉਂ ਨਹੀਂ ਖੂਬਦੀ ਬਾਈ ਜੀ ਇਹਦਾ ਬਣਾਉਣ ਦਾ ਤਰੀਕਾ ਅਲੱਗ ਹੁੰਦਾ ਹੈਗਾ ਬਾਕੀ ਕਲਾਕਾਰੀ ਹੁੰਦੀ ਹੈ ਜੀ ਇਹੀ ਤਾਂ ਚੀਜ਼ ਹੈ ਜੀ ਇਹੀ ਤਾਂ ਦਾ ਇਹ ਨਹੀਂ ਦੱਸਣਾ ਪਰ ਇਹਨਾਂ ਦੀ ਮਸ਼ੀਨ ਖੁੱਬਦੀ ਨਹੀਂ ਇਹ ਗੱਲ ਮਸ਼ੀਨ ਖੁੱਬਦੀ ਨਹੀਂ ਜੀ ਅੱਜ ਤਾਂ ਹੀ ਮਸ਼ੀਨ ਜਿੰਨੇ ਵੀ ਆਪਾਂ ਜੀ ਮਸ਼ੀਨਾਂ ਵਿੱਚ 30 32 ਮਸ਼ੀਨਾਂ ਵੇਚੀਆਂ ਆਪਾਂ 32 ਮਸ਼ੀਨਾਂ ਦੇ ਵਿੱਚ ਇੱਕ ਬੰਦੇ ਨੂੰ ਐ ਘਵਾ ਦੋ ਵੀ ਇਹ ਮਸ਼ੀਨ ਖੁੱਭੀ ਆ ਜੇ ਬਾਣ ਇਕੱਠਾ ਹੋਵੇ ਚੌਰ ਹੋਵੇ ਕਿੰਨੇ ਕਿੰਨੀ ਸਪਰੇਅ ਕਰ ਦੂਗੇ ਸਪਰੇਅ ਬਾਈ ਜੀ ਆਪਾਂ ਦਿੱਤੀ ਆ ਮਸ਼ੀਨਾ ਕਿਹੜਾ ਪਿੰਡ ਸੀਗਾ ਉਹ ਇੱਕ ਡੀੜੀ ਹੂੰ ਰਾਸਤਾਨ ਦੇ ਵਿੱਚ ਹੈ ਜੀ ਤੇ ਉਹ ਬੰਦਾ 120 ਵਿੱਗੇ 125 ਵਿੱਗੇ ਇੱਕ ਦਿਨ ਚ ਕਰ ਦਿੰਦਾ ਜੀ ਵਾਹ ਇਦੇ ਨਾਲ ਤੇ ਰੇਹ ਕਿੰਨਾ ਪਾ ਦੂ ਜੇ ਇੱਕ ਦਿਨ ਚ ਪੂਰਾ ਸਹੀ ਚੱਲੀ ਉਹ ਬੰਦੇ ਇੱਥੇ ਸੰਗਤਪੁਰੇ 200 ਕਿੱਲਾ ਸਿੜਕ ਦਿੰਦੇ ਜੀ ਸਬ ਰੇਹ ਦਾ ਰੇਹ ਦਾ ਤੇ ਰੇਹ ਜਿੰਨਾ ਆਪਾਂ ਬੂਮ ਆਪਣਾ 55 ਫੁੱਟ ਲੈ ਕੇ ਜਾਂਦੀ ਹੈ ਉਨਾਂ ਹੀ ਆਪਣੇ ਰੇਹ ਸਿੜਕਦੀ ਹੈ ਵੀ ਅਲੱਗ ਤੋਂ ਲੀਆਂ ਨਹੀਂ ਪਾਉਣੀਆਂ ਪੈਂਦੀਆਂ ਗੀਆਂ ਉਹਨਾਂ ਲੀਆਂ ਦੇ ਵਿੱਚ ਹੀ ਕੰਮ ਕਰੂਗੀ ਅੱਛਾ ਮਤਲਬ ਜਿਹੜਾ ਨਾਲ ਲੀਆਂ ਨਾਲ ਅਸੀਂ ਸਪਰੇਅ ਕਰਦੇ ਹਾਂ ਸੇਮ ਉਹਨਾਂ ਨਾਲ ਹੀ ਰੇਹ ਪੈ ਜਾਣਾ ਉਹਨਾਂ ਨਾਲ ਹੀ ਜੀ ਅਨਿਵੀ ਅਲੱਗ ਤੋਂ ਪਾਉਣੀਆਂ ਪੈਣੀਆਂ ਹਾਂ ਤੇ ਇੱਕ ਜਿਹੜੇ ਤਾਂ ਬੂਮ ਵਾਲਿਆ ਉਹ ਸਾਰੇ ਜਾਣਦੇ ਆ ਵੀ ਜਿਹੜਾ ਬੂਮ ਹੁੰਦਾ ਨਾ ਜਿਹੜਾ ਆਹ ਸਪੈਸ਼ਲ ਬੂਮ ਆ ਇਹਦੀ ਖਾਸੀਅਤ ਇਹ ਹੁੰਦੀ ਆ ਵੀ ਇਹ ਲੀਆਂ ਦੋ ਨਹੀਂ ਪਾਉਂਦਾ ਹਾਂਜੀ ਇੱਕ ਲੀ ਦੇ ਵਿੱਚ ਹੀ ਮੋੜਦਾ ਹਾਂ ਵੀ ਜਦੋਂ ਮੋੜੂਗਾ ਉਦੋਂ ਵੀ ਇਹ ਜਿੱਥੋਂ ਦੀ ਪਹਿਲੇ ਟਾਇਰ ਮੋੜਿਆ ਉੱਥੋਂ ਤੋਂ ਕੋਈ ਦੂਜਾ ਟਾਇਰ ਲੈ ਕੇ ਮੋੜੂ ਕਿਉਂਕਿ ਇਹਦੀ ਚਾਰਾਂ ਟਾਇਰਾਂ ਦੀ ਕਟਾਈ ਚਾਰਾਂ ਟਾਇਰਾਂ ਦੀ ਕਟਾਈ ਹੈ ਜੀ ਚਾਰਾਂ ਦੀ ਕਟਾਈ ਚਾਰਾਂ ਦੀ ਖਚਾਈ ਹਾਂਜੀ ਹਾਂ ਤੇ ਹੋਰ ਤਾਂ ਨਹੀਂ ਕੁਝ ਦੱਸਣ ਵਾਲਾ ਰਹਿ ਗਿਆ ਉਹ ਮਸ਼ੀਨ ਉਹ ਮਸ਼ੀਨ ਦਿਖਾਣੀ ਸਾਨੂੰ ਆ ਆ ਦਿਖਾਉਣ ਵਾਲੀ ਆ ਇਹ ਇਹ ਬਿਲਕੁਲ ਟਰੈਕਟਰ ਜਿੰਨੀ ਕੁ ਔੜੀ ਆ ਟਰੈਕਟਰ ਜਿੰਨੀ ਔੜੀ ਜੀ ਇਹਦੀ ਹਾਈਟ ਵੀ ਥੋੜੀ ਜੀ ਘੱਟ ਆ ਉਹਦੇ ਨਾਲੋਂ ਇਹ ਕਿਉਂ ਫਿਰ ਬੰਦੇ ਨੇ ਸਪੈਸ਼ਲ ਹੀ ਬਣਾਈ ਆ ਇਹ ਨਾ ਕਈ ਆਪਣੇ ਏਰੀਆ ਦੇ ਵਿੱਚ ਰਾਹ ਭੀੜੇ ਹੈਗੇ ਹਾਂ ਤੇ ਇਹ ਉੱਥੇ ਜਾਂਦੀ ਜਿਵੇਂ ਹੋ ਗਿਆ ਐਮ ਪੀ ਚ ਹੋ ਗਈ ਜੀ ਉੱਥੋਂ ਦੇ ਲੋਕ ਬੜਾ ਪਸੰਦ ਕਰਦੇ ਇਹਨਾਂ ਨੂੰ ਅੱਛਾ ਇਹ ਜਾਂਦੀਆਂ ਆਪਣੀਆਂ ਮਸ਼ੀਨਾਂ ਬੇਬੀ ਤੇ ਇਹਦੀ ਹਾਈਟ 40 ਇੰਚ ਹੈ ਜੀ 40 ਆ ਜੇ ਜੇ ਮੰਨ ਕੇ ਚਲੋ ਇਹ ਹੀ ਬੰਦਾ ਚਾਵੇ ਮੈਂ ਇਹਦੀ ਹਾਈਟ ਉੱਚੀ ਕਰਨੀ ਹੈ ਹੋ ਜੂ ਹੋ ਜਾਂਦੀ ਹੈ ਜੀ ਉੱਚੀ ਤਾਂ ਤੁਸੀਂ ਕਰ ਸਕਦੇ ਹੋ ਕਰ ਸਕਦੇ ਹਾਂ ਜੀ ਆਪਾਂ ਵੀ ਬਾਈ ਚਾਂਸ ਵੀ ਮੰਨ ਲਓ ਬੰਦੇ ਦਾ ਮਨ ਕਰੇ ਯਾਰ ਥੋੜੀ ਜਿਹੀ ਉੱਚੀ ਹੋਵੇ ਹੋ ਜਾਂਦੀ ਹੈ ਜੀ ਪਤਾ ਜੀ ਆਹ ਇਹ ਚੀਜ਼ ਬਦਲਣੀ ਹੈ ਜੇ ਕੋਈ ਕੁਛ ਨਹੀਂ ਕਰ ਆਪਾਂ ਤਾਂ ਚਲੋ ਆਪਸੇ ਚੇਂਜ ਬਦਲ ਰਹੇ ਹਾਂ ਜੀ ਆਹ ਜੀ ਪੈਟਰਨ ਅਲੱਗ ਬਣਿਆ ਹੋਇਆ ਉਹਦਾ ਪੈਟਰਨ ਅਲੱਗ ਬਣਾਓ ਮਸ਼ੀਨ ਦਾ ਠੀਕ ਆ ਇਹ ਤਾਂ ਆ ਨਿਕਲ ਕੇ ਤੋਂ ਦੂਸਰੀ ਪੈ ਜਾ ਤੇ ਜੇ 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 ਇਹ ਇਹ ਬੰਦੇ ਦਾ ਮਨ ਕਰੇ ਵੀ ਇਹਨੂੰ ਥੋੜਾ ਜਿਹਾ ਚੌੜਾ ਵੀ ਕਰ ਸਪੈਸਰ ਬਣ ਜਾਂਦੇ ਜੀ ਇਹ ਦੇਖੋ ਉਹ ਹੋ ਜੂ ਜੀ ਉਹ ਵੀ ਹੋ ਜੂ ਜਿੰਨੇ ਉਸ ਮਸ਼ੀਨ ਦੇ ਸਪੈਸਰ ਹਨਾ ਚੌੜੀ ਪੀੜੀ ਹੁੰਦੀ ਹੈ ਜੀ ਚੌੜੀ ਪੀੜੀ ਹੁੰਦੀ ਹੈ ਉਹ ਮਸ਼ੀਨ ਇਹਦੀ ਮੁੱਗੀ ਹੋ ਜਾਂਦੀ ਜੇ ਸਪੈਸਰ ਕੱਟਦਾ ਇੰਨੀ ਸਿਚੀ ਆ ਜੂਗੀ ਜਿੰਨੀ ਇਹ ਆ ਜੀ ਹਾਂ ਮਤਲਬ ਕਹਿਣ ਤੋਂ ਭਾਵੇਂ ਆ ਵੀ ਜੇ ਉਹ ਬੰਦਾ ਚਾਹੂਗਾ ਤਾਂ ਇਹ ਮਸ਼ੀਨ ਐਵੇਂ ਨਹੀਂ ਵੀ ਉਹ ਬੰਦੇ ਦਾ ਐਵੇਂ ਨਹੀਂ ਗੱਲ ਵੀ ਪਹੇ ਖਰਾਬ ਕੇ ਜੇ ਉਹ ਚਾਵੇ ਤਾਂ ਇਹ ਮਸ਼ੀਨ ਨੂੰ ਦੂਜੇ ਲੋਟ ਵੀ ਕਰ ਸਕਦਾ ਕਰ ਸਕਦਾ ਕਰ ਸਕਦਾ ਮੇਰਾ ਮਸਲਾ ਪੁੱਛ ਹੁੰਦੇ ਸਾਰੇ ਇਹਦੇ ਵਿੱਚ ਹਾਂ ਵੀ ਨਵਾਂ ਲੱਗ ਗਏ ਸੋਚਦਾ ਵੀ ਆਹ ਲੈ ਲਈ ਆਪਾਂ ਪਸਤੌਣੇ ਆਗੇ ਚੌੜੀ ਲੈ ਲੈਣੇ ਵਧੀਆ ਸੀ ਹੂੰ ਤੇ ਇੰਜਨ-ਉੰਜਨ ਤੇ ਕੀ ਜ਼ਿੰਮੇਵਾਰੀ ਰਹਿੰਦੀ ਆ ਤੁਹਾਡੀ ਮਤਲਬ ਤੁਸੀਂ ਅਕਸਰ ਇੰਜਨ ਲਾਉਣ ਨੇ ਆ ਕੀ ਜ਼ਿੰਮੇਵਾਰੀ ਕੀ ਲੈਣੀਆਂ ਨੇ ਮਸ਼ੀਨ ਦੀ ਕੀ ਜ਼ਿੰਮੇਵਾਰੀ ਇੰਜਨ ਆਪ ਦੋਨੇ ਰੱਖਦੇ ਆਂ ਜੀ ਪੇਟੀ ਪੈਕ ਵੀ ਰੱਖਦੇ ਆਂਗੇ ਜੀ ਤੇ ਡਿਸਪੋਇਲ ਇੰਜਨ ਵੀ ਰੱਖਦੇ ਆਂ ਹੂੰ ਉਹ ਗਰਾਹਕ ਦੀ ਚੋਇਸ ਹੁੰਦੀ ਆ ਜੀ ਜਿਵੇਂ ਕੋਈ ਬੰਦੇ ਪੇਟੀ ਪੈਕ ਦੇ ਸ਼ਕੀਨ ਹੁੰਦੇ ਆਗੇ ਆਪਾਂ ਪੇਟੀ ਪੈਕ ਰੱਖ ਦਿੰਨੇ ਆਗੇ ਹੂੰ ਤੇ ਉਵੇਂ ਆਪਾਂ ਪੁਰਾਣਾ ਇੰਜਨ ਲੈ ਕੇ ਜਿਵੇਂ ਓਵਰਹਾਲ ਕਰਕੇ ਫੇਰ ਰੱਖਦੇ ਆਂ ਜੀ ਫੇਰ ਰੱਖ ਦਿੰਨੇ ਆਂ ਅੱਛਾ ਉਹਦੀ ਵੀ ਤਸੱਲੀ ਪੂਰ ਕੋਈ ਆ ਵੀ ਜਿਹੜਾ ਮੈਂ ਕਰਤਾ ਵੀ ਇੰਜਨ ਤਾਂ ساری ਜ਼ਿੰਦਗੀ ਇਹ ਤੇ ਕੱਢੂ ਆ ਹਾਂ ਜੇ ਕੋਈ ਆਉਂਦੀ ਹੈ ਸ਼ਿਕਾਇਤ ਤਪਤ ਬੈਠੇ ਆਂ ਜੀ ਜ਼ਿੰਮੇਵਾਰ ਆ ਉਸਦੇ ਤੇ ਹੋਰ ਹੋਰ ਇਹ ਚ ਕੋਈ ਡਿੱਕਾ ਫੜਕਾ ਆ ਜੇ ਬਾਈ ਚਾਂਸੇ ਦੀ ਪ੍ਰੈਸ਼ਰ ਨਾ ਸਹੀ ਬਣਾਉਂਦਾ ਹੋਵੇ ਚੱਕ ਵੀ 6 ਮਹੀਨਿਆਂ ਦੀ ਗਾਰੰਟੀ ਹੁੰਦੀ ਹੈ ਬਾਈ ਜੀ ਆਪਣੀ ਜੀ ਉਹਦੇ ਵਿੱਚ ਵੀ ਕੁਛ ਵੀ ਹੁੰਦਾਗਾ ਆਪਾਂ ਜ਼ਿੰਮੇਵਾਰ ਆਂਗੇ 6 ਮਹੀਨਿਆਂ ਦੇ ਵਿੱਚ ਕੋਈ ਵੀ ਡਿੱਕਾ ਆ ਜਾਂਦਾ ਹਾਂ ਕੋਈ ਵੀ ਡਿੱਕਾ ਆ ਜਾਂਦਾ ਹਮ ਅੱਛਾ ਕੋਈ ਵੀ ਪ੍ਰੋਬਲਮ ਆਉਂਦੀ ਆ ਕੋਈ ਇਹਦੀ ਅਲਾਈਨਮੈਂਟ ਦੀ ਪ੍ਰੋਬਲਮ ਆਉਂਦੀ ਆ ਕੋਈ ਮੇਜਰ ਐਕਸੀਡੈਂਟ ਨਾ ਹੋਵੇ ਬਾਲਾ ਹਾਂ ਵੀ ਕਹਿੰਦਾ ਮਤਲਬ ਜੇ ਬੰਦੇ ਨੇ ਵਿੱਚ ਮਾਰੀ ਕਾਸੀ ਦੇ ਜਾਂ ਪਲਟਾ ਤੀ ਉਹ ਚੀਜ਼ਾਂ ਦਾ ਆਪਣੇ ਵੱਸੋਂ ਵਾਰਾ ਜੀ ਉਹ ਤਾਂ ਬੱਸ ਦੀ ਗੱਲ ਹੀ ਨਹੀਂ ਨਾ ਉਹ ਤਾਂ ਉਹ ਤਾਂ ਬੱਸ ਦੀ ਗੱਲ ਹੀ ਨਹੀਂ ਵੀ ਜੇ ਉਦਾਂ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਲਈ ਤੁਸੀਂ ਜ਼ਿੰਮੇਵਾਰ ਆਂੀਓ ਆਪਾਂ ਕਰਕੇ ਦੇ ਇਹ ਮਸ਼ੀਨ ਦੇ ਜ਼ਿੰਮੇਵਾਰ ਖੜਿਆ ਤੇ ਮੈਂ ਇਹਨਾਂ ਦਾ ਜ਼ਿੰਮੇਵਾਰ ਖੜਾ ਮੇਰਾ ਇਹਨਾਂ ਨਾਲ ਬਾ ਬਹੁਤ ਟਾਈਮ ਦਾ ਹੋ ਗਿਆ ਮਤਲਬ ਆਪਾਂ ਉਦੋਂ ਤੋਂ ਹੋ ਗਿਆ ਜਿਹਨੂੰ ਮਸ਼ੀਨ ਬਣਾਈ ਸੀ ਆਪਾਂ ਜਦੋਂ ਪਹਿਲਾਂ ਵਾਲੀ ਬਣਾਈ ਸੀ ਚੇਲਾ ਤੇ ਇੱਕ ਤੁਹਾਨੂੰ ਹੋਰ ਦੱਸਦਾ ਕੰਮ ਦੀ ਗੱਲ ਆ ਇਹ ਬੰਦੇ ਕੋਈ ਇਸ ਕਿੱਤੇ ਦੇ ਪ੍ਰੋਫੈਸ਼ਨਲ ਨਹੀਂਗੇ ਇਹ ਕਹਿੰਦੇ ਵੀ ਸਾਨੂੰ ਨਾ ਤਾਂ ਐ ਪਤਾ ਹੁੰਦਾ ਸੀ ਵੀ ਪੱਤੀ ਕਿੰਨੇ ਸੂਤ ਦੀ ਹਾਂ ਸਾਨੂੰ ਮੈਂ ਦੱਸ ਦਿੰਦਾ ਹੈਗਾ ਵੀ ਸਾਨੂੰ ਆਪਣੀ ਲੈਣ ਹੀ ਨਹੀਂ ਸੀ ਇਹ ਸਾਨੂੰ ਨਾ ਬਾਲਾ ਕੀ ਸਾਨੂੰ ਨਹੀਂ ਪਤਾ ਸੀ ਵੀ ਆਹ ਪੱਤੀ 2 ਸੂਤ ਹੈ ਆ 4 ਸੂਤ ਹੈ ਹੂੰ ਤੇ ਸਟਾਰਟਿੰਗ ਜਿਦੋਂ ਕਰੀਆ ਸੀ ਹੂੰ ਉਦੋਂ ਅਸੀਂ ਆਪਾਂ ਹੀ ਗਏ ਸੀ ਹਨਾ ਸਮਾਨ ਲੈਣ ਤੇ ਅਸੀਂ ਨੂੰ ਦੱਸਿਆ ਵੀ ਅਸੀਂ ਆਹ ਮਸ਼ੀਨ ਬਣਾਉਣੀ ਆ ਤੁਹਾਨੂੰ ਲੋਹਾ ਚਾਹੀਦਾ ਹਾਂ ਤੇ ਉਹ ਬੰਦੇ ਨੇ ਆਪ ਹੀ ਦਿੱਤਾ ਸਾਨੂੰ ਸਾਨੂੰ ਨਹੀਂ ਸੀ ਪਤਾ ਕਿ ਕਿੰਨੇ ਦੀ ਪੱਤੀ ਲੱਗੂਗੀ ਤੇ ਕਿਵੇਂ ਦਾਸ ਲੱਗੂਗੀ ਸਾਡਾ ਮਿਹਨਤਾ ਜਿਵੇਂ ਤੇ ਗੇਅਰ ਲੈਂਦਾ ਸੀ ਕੰਮ ਸਾਰੇ ਜਾਣਦੇ ਸੀ ਮੈਂ ਟਰੈਕਟਰ ਵਰਕਸ਼ਾਪ ਕਰਦਾ ਸੀ ਡੈਡੀ ਨਾਲ ਜੀ ਤੇ ਫਿਰ ਸਾਨੂੰ ਹੌਲੀ ਹੌਲੀ ਮੁੰਡੇ ਮਿਲਦੇ ਹੁਣ ਇੱਥੇ ਮੁੰਡਾ ਹੈਗਾ ਆ ਸਿੰਦੂ ਆਈ ਆਈ ਹੂੰ ਆ ਮਾੜਾ ਆਇਆਗਾ ਦੁਬਾਰਾ ਫਿਰ ਜਿੰਨਾ ਬਿਲਡਿੰਗ ਦਾ ਕੰਮ ਸੀ ਇਹ ਨਹੀਂ ਆ ਸੰਭਾਲਿਆ ਛੱਡ ਕੋਲ ਸਾਨੂੰ ਇਸ ਵਾਰੇ ਨੌਲੇਜ ਨਹੀਂ ਸੀ ਪੋਰਾ ਵੀ ਅਸੀਂ ਤਾਂ ਵੈਸੇ ਇੱਕ ਸਟਰਕਚਰ ਬਣਾ ਡਿਜ਼ਾਈਨ ਬਣਾਤਾ ਸੀਗਾ ਹੂੰ ਬਿਲਡਿੰਗ ਡਰਾਇੰਗ ਬਣ ਗਈ ਹਾਂ ਡਰਾਇੰਗ ਬਣਾਤੀ ਸੀਗਾ ਜਿੰਨੀ ਨੇਵਰ ਆ ਗਿਆ ਸਾਰੇ ਆਈ ਆ ਫਿਰ ਜਿੰਨੇ ਹੁਣ ਬਿਲਡਿੰਗ ਸ਼ੁਰੂ ਨੇ ਕੰਮ ਕਰਨਾ ਆ ਸਾਰੇ ਸਾਰਾ ਕਰਦੇ ਆ ਸਾਰੇ ਕੰਮ ਆਸੀਂ ਤੇ ਕੱਲਾ ਤੋਂ ਦਿਮਾਗ ਲਾਉਣਾ ਤੇ ਇਹਨੂੰ ਦੱਸਣਾ ਹੈਗਾ ਸਾਡੀ ਤੇ ਕੱਲੀ ਇਹ ਚੀਜ਼ ਹੈ ਤੇ ਨਾਲ ਆਪ ਵੀ ਕਰੀਦਾ ਬਾਈ ਜੀ ਹੂੰ ਆ ਹੱਥ ਬਣਾਏ ਆ ਹੱਥ ਪੈਰ ਬਣਾਏ ਐਵੇਂ ਤਾਂ ਨਹੀਂ ਬਣਾਏ ਹਨਾ ਹੋਰ ਤੇ ਫੇਰ ਤੁਸੀਂ ਦੇਖੋ ਵੀ ਵੀ ਇਹ ਕਈ ਵਾਰੀ ਨਾ ਬੰਦਿਆਂ ਦੇ ਦਿਮਾਗ 'ਚ ਹੁੰਦੀ ਆ ਗੱਲ ਬੰਦੇ ਨੂੰ ਐ ਲੱਗਦਾ ਯਾਰ ਮੈਂ ਪਤਾ ਨਹੀਂ ਮੈਂ ਕੁਝ ਕਰ ਨਹੀਂ ਸਕਦਾ ਤੁਸੀਂ ਇਹ ਦੇਖੋ ਵੀ ਇਹ ਬੰਦੇ ਨਾ ਤਾਂ ਕੋਈ ਬਿਲਡਿੰਗ ਰਾਡ ਬਾਰੇ ਸਮਝ ਹੁੰਦੀ ਸੀ ਵੀ ਬਿਲਡਿੰਗ ਰਾਡ ਨਹੀਂ ਆਪਾਂ ਆ 10 ਨੰਬਰ ਵਾਲੀ ਆ ਕਿੰਨੇ ਨੰਬਰ ਵਾਲੀ ਕੋਈ ਪਤਾ ਨਹੀਂ ਸੀ ਆ ਪੱਤੀ ਦੋ ਸੂਤ ਦੀ ਆ ਤਿੰਨ ਸੂਤ ਦੀ ਆ ਚਾਰ ਸੂਤ ਦੀ ਆ ਇਹਦਾ ਵੀ ਕੋਈ ਪਤਾ ਨਹੀਂ ਸੀ ਤੇ ਤੁਸੀਂ ਇਹ ਦੇਖੋ ਵੀ ਅੱਜ ਇਹਨਾਂ ਦੀ ਪੂਰੀ ਤਕੜੀ ਕੰਪਨੀ ਆ ਜਿਹੜੀ ਸਪਰੇ ਦੇ ਬੂਮ ਬਣਾਉਂਦੀ ਆ ਐ ਤਸੱਲੀ ਵਾਲੀ ਤੇ ਦੁਨੀਆ ਯਕੀਨ ਕਰਦੀ ਆ ਤੁਸੀਂ ਦੇਖੋ ਵੀ ਅਮਰੀਕਾ ਦੇ ਵਿੱਚ ਆ ਮਸ਼ੀਨ ਜਾ ਰਹੀ ਆ ਤੇ ਅਮਰੀਕਾ ਦੇ ਬੰਦੇ ਨੇ ਕਿੰਨਾ ਭਰੋਸਾ ਕੀਤਾ ਹੋਊਗਾ ਆ ਇਸ ਵਕਤ 15 ਟੈਸਟ ਡਰਾਈਵਾਂ ਪਾਸ ਕਰ ਚੁੱਕੀ ਆ ਹਾਂਜੀ 15 ਵਾਰ ਉਹ 15 ਵਾਰ ਚਲਾ ਕੇ ਦੇ ਹਾਂ 15 ਵਾਰ ਚਲਾ ਕੇ ਦੇਖ ਕੇ ਟੈਸਟ ਡਰਾਈਵ ਹੋ ਗਈ ਆ ਜੀ ਸੀ ਬਾਈ ਸਾਹਿਬ ਆਪਣੇ ਕੋਲੇ ਸੋਭਾ ਆਏ ਸੀਗੇ ਜੀ ਤੇ ਸ਼ਾਮ ਤੱਕ ਕਪਜਾਈ ਫਰੇ ਉਹ ਉਹਨਾਂ ਨੇ ਬੜਾ ਸਾਹਮਣੇ ਨਾ ਬਾਣ ਵੇਲਾ ਸੀ ਤੋ ਕਣ ਕਬੱਡੀ ਵੀ ਸੀ ਹੂੰ ਤੇ ਉਹਨਾਂ ਨੇ ਖਾਲਾਂ ਖੂਲਾ ਬੀ ਦੀ ਜਿਵੇਂ ਚਲਾਉਂਦੇ ਆ ਉਵੇਂ ਚਲਾਈ ਉਹਨਾਂ ਨੇ ਹੂੰ ਤੇ ਯੋਗ ਨੇ ਵੀ ਸਾਡੇ ਪਾਸੇ ਬੈਸੇ ਕਹਿੰਦਾ ਉੱਥੇ ਜਦੋਂ ਕਰਨਿਆਂ ਨੇ ਬਾਗ ਤੇ ਵੀਉ ਬਿਰਚ ਪੱਧਰੀ ਹੁੰਦਾ ਹੈਗਾ ਉਹਨਾਂ ਨੇ ਡੈਮੋ ਸਾਰੇ ਕੀ ਦਾ ਲਿਆਗਾ ਉਹਨਾਂ ਨੂੰ ਆਏ ਸੀ ਵੀ ਜੇ ਕੋਈ ਨੁਕਸ ਪੈਦਾ ਇੱਥੇ ਹੀ ਪੈ ਜੇ ਤੋੜਪਨ ਹੋਈ ਜਾ ਕੁਝ ਵੀ ਹੋਈ ਗੱਲ ਕਰ ਲਈ ਕਿ ਨਹੀਂ ਹੋਈ ਹਾਂ ਬਣਾਈ ਐ ਪਾਸ ਤਰੀਕੇ ਨਾਲ ਸੀਗੀ ਇਹ ਲੈ ਵੀ ਸੱਜਣ ਜੇ ਕੋਈ ਵੀ ਸੱਜਣ ਚਾਹੁੰਦਾ ਬਾਈ ਹੁਣਾ ਤੋਂ ਸਪਰੇ ਬੂਮ ਬਣਵਾਉਣਾ ਸਪੈਸ਼ਲ ਸਪਰੇ ਬੂਮ ਨਾਲ ਮਗਰਲੇ ਪਾਸੇ ਰੇ ਸਿੱਟਣ ਨਾਲ ਵੀ ਲਾ ਦਿੰਦੇ ਆ ਤਾਂ ਤੁਸੀਂ 12 ਦਿਨ ਇੰਤਜ਼ਾਰ ਕਰਨਾ ਹੈ ਪੂਰੇ 12 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਆਰਡਰ ਆ ਜਿਹੜਾ ਇਹ ਰੈਡੀ ਕਰਦੇ ਨੇ ਇਹ ਬੰਦੇ ਉਹੋ ਜਿਹੇ ਤੁਸੀਂ ਦੇਖ ਹੀ ਚੁੱਕੇ ਆ ਪਰਵਾਰ ਆ ਆਪ ਕੰਮ ਕਰਨ ਵਾਲਾ ਬੰਦਾ ਮਿਹਨਤੀ ਬੰਦੇ ਆ ਵੀਡੀਓ ਨੂੰ ਸ਼ੇਅਰ ਕਰਨਾ ਦੁਨੀਆ ਨੂੰ ਦਿਖਾਉਣਾ ਕਿ ਤਰੱਕੀ ਕਿਵੇਂ ਹੁੰਦੀ ਆ ਮੇਰੇ ਵੇਖਣ ਦੀ ਗੱਲ ਆ ਮੈਂ ਇਸ ਗੱਲ ਦਾ ਚਸ਼ਮਦੀਦ ਆ ਕਿ ਬਾਈ ਹੁਣਾਂ ਨੇ ਇੱਕ ਮਸ਼ੀਨ ਬਣਾਈ ਸੀ ਅੱਜ ਮਾਲਕ ਦੀ ਕਿਰਪਾ ਨਾਲ ਦੇਖ ਲਓ ਚਾਰ ਤਾਂ ਇੱਥੇ ਖੜੀਆਂ ਦੋ ਅੰਦਰ ਬਣੀ ਜਾਂਦੀਆਂ ਤਾਂ ਛੇ ਆਰਡਰ ਮਾਲਕ ਦੀ ਕਿਰਪਾ ਨਾਲ ਤੁਸੀਂ ਦੇਖ ਲਓ ਐਟ এ ਟਾਈਮ ਖੜੇ ਆ ਕੰਮ ਕਰਦੇ ਆ ਬੰਦੇ ਕਿਰਤੀ ਬੰਦੇ ਆ سپورਟ ਕਰਿਓ ਐਵੇਂ ਹੀ ਭਰੋਸਾ ਬਣਾਈ ਰੱਖਿਓ ਤੇ ਇਹ ਬੰਦੇ ਤੁਹਾਨੂੰ ਬਹੁਤ ਵੱਡੀ ਫੈਕਟਰੀ ਦੇ ਮਾਲਕ ਬਣ ਕੇ ਰੱਖੋ ਆਪਣੇ ਆ ਹੁਣ ਅਸੀਂ ਮਾਡਲ ਬਣਾ ਰਹੇ ਆਂਗੇ ਜੀ ਉਹ ਥੋੜਾ ਜਿਹਾ ਇਹਨਾਂ ਨਾਲੋਂ ਵੀ ਹਟਕੇ ਹੈਗਾ ਜੀ ਜੀ ਉਹ ਉਹ ਅਸੀਂ ਲਾਂਚ ਕਰਾਂਗੇ ਜਦੋਂ ਉਹਦੀ ਕਾਗਜ਼ ਕਾਰ ਵੀ ਪੂਰੀ ਹੋ ਜਾਈ ਜਦੋਂ ਉਹ ਪੇਟੈਂਟ ਹੋ ਗਿਆ ਪੇਟੈਂਟ ਹੋ ਗਿਆ ਉਹਦੇ ਪਰਕੀ ਸਿਸਟਮ ਹੈ ਜੀ ਜੀ ਉਹ ਸਾਰੇ ਹਾਈਡਰੌਲਿਕ ਸਿਸਟਮਾਂ ਕੀ ਜੀ ਮੈਂ ਉਹ ਇੱਕ ਚੀਜ਼ ਦਾ ਹੋਰ ਦਾਵਾ ਕਰਦਾ ਮੈਂ ਉਸ ਚੀਜ਼ ਦਾ ਅੱਜ ਤਾਂ ਹੀ ਨਹੀਂ ਤਾਂ ਕਿਸੇ ਕੰਪਨੀ ਨੇ ਬਣਾਈ ਆ ਉਹ ਜੀ ਆਪਣੇ ਇੰਡੀਆ ਦੇ ਵਿੱਚ ਮਸ਼ੀਨ ਹੈ ਨਹੀਂ ਉਹਦੇ ਨਾਲ ਦੀ ਅੱਛਾ ਹਾਂ ਬਸ ਉਹ ਤੁਹਾਨੂੰ ਵੀ ਸਾਲ ਡੇਢ ਸਾਲ ਦਾ ਕਿਉਂਕਿ ਕਾਗਜ਼ ਕਾਰਵਾਈ ਤੇ ਟਾਈਮ ਲੱਗਦਾ ਹੈਗਾ ਹਾਂ ਪੇਟੈਂਟ ਕਰਾਉਣ ਦੇ ਨਾਮ ਦਾ ਉਦੋਂ ਮੈਂ ਤੁਹਾਨੂੰ ਵੀਡੀਓ ਜੀ ਦਿਖਾਵਾਂਗਾ ਲੈ ਜੇ ਵਾਅਦਾ ਆ ਰਿਹਾ ਤੇ ਇਹ ਉਹ ਬੰਦਿਆਂ ਨੂੰ ਜਵਾਬ ਹੋਊਗਾ ਜਿਹੜੇ ਕਹਿੰਦੇ ਰੀਸ ਰੀਸ ਕੀਤੀ ਆ ਤੇ ਉਹ ਆਪਣੇ ਮੈਂ ਮੱਜ ਤਾਂ ਹੀ ਆਪਣੀ ਇੰਡੀਆ ਦੇ ਵਿੱਚ ਮਸ਼ੀਨ ਨਹੀਂ ਦੇਖੀ ਉਹ ਉੱਚੀ ਨੀਵੀ ਵੀ ਹੋਊਗੀ ਹੂੰ ਆਟੋਮੈਟਿਕ ਹੂੰ ਚੌੜੀ ਪੀੜੀ ਵੀ ਕਰਾਂਗੇ ਹੂੰ ਸਭ ਕੁਝ ਹੋਊਗਾ ਉਹਦੇ ਵਿੱਚ ਕੀ ਬਾਤ ਆ ਕੀ ਉਹਦੇ ਵਿੱਚ ਏਸੀ ਚਾਹੀਦਾ ਏਸੀ ਵੀ ਹੋਊਗਾ ਹੂੰ ਜਿਵੇਂ ਰਿਕੁਆਇਰਮੈਂਟ ਹੋ ਬੰਦੇ ਦੀ ਲੈ ਉਹ ਮਸ਼ੀਨ ਬਣਨੀ ਆ ਬਈ ਮੰਨ ਲਓ ਤੇ ਕਿਹਨੇ ਉਹ ਮਸ਼ੀਨ ਸਭ ਤੋਂ ਪਹਿਲਾਂ ਬਣਵਾਉਣੀ ਆ ਉਹ ਵੀ ਇਹਨਾਂ ਨਾਲ ਸੰਪਰਕ ਕਰ ਲਿਓ ਉਹ ਇਹਨਾਂ ਨਾਲ ਦਿਮਾਗ ਫੋਨ ਤੇ ਗੱਲ ਕਰ ਲਿਓ ਹੈ ਸਾਰੀ ਹਾਈਡਰੋਲਿਕ ਹੋਊਗੀ ਉਹੋ ਹਾਂ ਟੋਟਲੀ ਵੇ ਪਹਿਲਾਂ ਹੀ ਜੇ ਕੋਈ ਅਡਵਾਂਸ ਬੁਕਿੰਗ ਕਰਾਉਣੀ ਚਾਹੁੰਦਾ ਤੇ ਜਿਹੜੀ ਭਾਰਤ ਦੀ ਸਭ ਤੋਂ ਅਡਵਾਂਸ ਬੂਮ ਬਣਵਾਉਣਾ ਚਾਹੁੰਦਾ ਜਿਹੜਾ ਸਭ ਤੋਂ ਅਡਵਾਂਸ ਹੋਊਗਾ ਸਭ ਤੋਂ ਹਾਈ ਡੈਫੀਨੇਸ਼ਨ ਹੋਊਗਾ ਉਹ ਇਹ ਬਣਵਾਉਣਗੇ ਉਹ ਪੇਟੈਂਟ ਪਾਇਆ ਹੋਇਆ ਨੇੜ ਤੇੜੀ ਆ ਪੇਟੈਂਟ ਮੈਨਣ ਵਾਲਾ ਉਹ ਉਸ ਤੋਂ ਬਾਅਦ ਦਿਖਾਵਾਂਗੇ ਮਾਡਲ ਡਰਾਇੰਗ ਤਿਆਰ ਆ ਉਹ ਉਸ ਤੋਂ ਬਾਅਦ ਦਿਖਾਵਾਂਗੇ ਪਹਿਲਾਂ ਆ ਦੱਸਿਓ ਆ ਕੰਮ ਕਿਹੋ ਜਿਹਾ ਲੱਗਾ ਜਿਉਂਦੇ ਰੋ